ਉਹ ਚੱਲ ਲਵਲੀ ਪੁੱਤ, ਫਿਰ ਇਦਾਂ ਕਰਦੇ ਆ ਵੀ ਦੋਵੇਂ ਦੋਵੇਂ ਜੀ ਨਹੀਂ ਖੜਦੇ ਤੇ ਇੱਕ ਇੱਕ ਜੀ ਲੈ ਜਾਂਦੇ ਆ, ਤੇ ਖਾਣਾ ਤੇ ਹੁਣ ਪੈਣਾ ਹੀ ਆ, ਤੇ ਜੇ ਨਾ ਖੜਿਆ ਤੇ ਮੂੰਹ ਵਿੰਗੇ ਹੋ ਜਾਣੇ ਆ, ਤੈਨੂੰ ਪਤਾ ਤਾਂ ਹੈਗਾ ਹੀ ਆ ਤੇ ਤੇਰੀ ਮਾਂ।
ਦਵਾਈ ਦਾਰੂ ਖਾ ਕੇ ਤੁਰੇ ਰਹਿੰਦੇ, ਹੁਣ ਕੀ ਕਰਨਾ ਵਾ? ਹੁਣ ਮੰਜੇ ਤੇ ਜੇ ਬੰਦਾ ਆਖੇ ਤੇ ਮੰਜੇ ਤੇ ਤਾਂ ਪਿਆ ਨੀਗਾ ਜਾਂਦਾ ਹੈਗਾ ਇੰਨਾ ਚਿਰ, ਤੇ ਡਾਕਟਰ ਨੇ ਦਵਾਈ ਦਿੱਤੀ ਆ, ਉਹ ਵਿਚਾਰੇ ਖਾ ਲੈਂਦੇ।
ਪੁੱਤ, ਉਧਰ ਦੇ ਸਗਨ ਵਿਹਾਰ ਦਾ ਵੀ ਤੈਨੂੰ ਪਤਾ ਹੀ ਆ ਵੀ ਕੀ ਬਣਦਾ। ਹੁਣ ਲੀੜਾ ਕੱਪੜਾ ਵੀ ਤਿੰਨਾਂ ਜਾਣਿਆਂ ਦਾ ਚਾਹੀਦਾ ਵਾ, ਨਾਲ ਭਾਜੀ ਭੁੱਜੀ ਵੀ ਚਾਹੀਦੀ ਆ।
ਉਦੋਂ ਮੈਂ ਮੰਮੀ ਨੂੰ ਸਮਝਾਇਆ ਸੀ ਕਿ ਪਹਿਲਾਂ ਗੱਲ ਕਰ ਲਓ ਇਹਨਾਂ ਨਾਲ ਕਿ ਕੁੜੀ ਨੇ ਪੜ੍ਹਨਾ ਵਾ। ਮੈਨੂੰ ਨਹੀਂ ਲੱਗਦਾ ਕਿ ਭਾਬੀ ਨੇ ਦੱਸਿਆ ਹੋਊਗਾ ਇਹਨਾਂ ਨੂੰ।
ਗੱਲ ਕਰਨ ਡਿਆ ਸੀ ਤੇਰੀ ਪੜ੍ਹਾਈ ਵੱਲੋਂ, ਤੇ ਡਿਆ ਸੀ ਆਖਣ ਵੀ ਉਹ ਆਂਦੀ ਮੈਂ ਪੜ੍ਹਨਾ ਵਾ ਗਾੜੀ।
ਮੰਮੀ, ਸੋਚਣਾ ਵਿਚਾਰਨਾ ਕੀ ਆ? ਜਿਹੜੀ ਮੈਂ ਪਹਿਲਾਂ ਪੜ੍ਹਾਈ ਕੀਤੀ ਆ, ਉਹ ਤੇ ਫਿਰ ਖੂਹ 'ਚ ਪੈ ਗਈ ਨਾ। ਤੁਸੀਂ ਲੋਕਾਂ ਮੈਂ ਤੁਹਾਡੇ ਨਾਲ ਮਾੜੀ ਜੀ ਗੱਲ ਕੀਤੀ ਸੀ ਕਿ ਮੈਂ ਪੜ੍ਹਨਾ ਵਾ, ਤੁਸੀਂ ਮੰਮੀ ਦੇ ਕੰਨਾਂ ਵਿੱਚ ਕੱਢ ਦਿੱਤੀ ਗੱਲ। ਮੰਮੀ ਮੇਰੇ ਵੱਲ ਆਏ ਸੀ, ਕਹਿਣ ਦੇ ਨਹੀਂ ਪੜਾਉਣਾ। ਤੇ ਮੇਰੀ ਸੁਣ ਲਓ ਗੱਲ।
ਜੇ ਮੰਮੀ ਨੇ ਕਹਿ ਹੀ ਦਿੱਤਾ ਵਾ, ਕਿੱਡੀ ਕੀ ਗੱਲ ਵਾ? ਨਹੀਂ ਜਾਣਾ ਤਾਂ ਨਹੀਂ ਜਾਣਾ, ਫਿਰ ਸਾਡੇ ਕੋਲ ਨਹੀਂ ਭਰਾਇਆ ਜਾਣਾ, ਠੀਕ ਹੈ ਨਾ? ਆਪਾਂ
ਘੱਟੋ ਘੱਟ 5-6 ਹਜ਼ਾਰ ਰੁਪਈਆ ਲੱਗਦਾ ਵਾ ਉਹਨਾਂ ਦੇ, ਇੰਨੇ ਸਸਤੇ ਤਾਂ ਹੋ ਨਹੀਂ ਜਾਂਦੇ।
ਕੀ ਡਈ ਆ ਕੱਲੀ ਗੱਲਾਂ ਕਰਨ?